ਮੈਂ ਕਿਉਂਕਿ ਭਾਜੀ ਦਾ ਬਚਪਨ ਤੋਂ ਹੀ ਫੈਨ ਆ, ਜਦੋਂ ਤੋਂ ਇਹ- ਜਦੋਂ ਦਾ ਮੈਂ ਮਿਊਜ਼ਿਕ ਸੁਣਨ ਲੱਗਾ, ਮੈਂ ਭਾਈ ਨੂੰ ਬਹੁਤ ਦਿਲੋਂ ਸੁਣਿਆ ਤੇ ਮੇਰਾ ਡ੍ਰੀਮ ਸੀ, ਅੱਜ- ਅੱਗੇ ਵੀ ਡ੍ਰੀਮ ਆ ਕੰਮ ਕਰਨਾ, ਅੱਜ ਵੀ ਸੀ, ਪਹਿਲਾਂ ਵੀ ਰਹੇਗਾ, ਪਹਿਲਾਂ ਵੀ ਸੀ, ਅੱਗੇ ਵੀ ਰਹੇਗਾ। ਅ, ਭਾਜੀ ਨਾਲ ਮਿਊਜ਼ਿਕ ਜਿੱਥੇ ਮਤਲਬ ਇੱਕੋ ਫਰੇਮ 'ਚ ਆਉਣਾ ਜਾਂ ਉਸ ਗਾਣੇ ਨੂੰ ਨਾਲ ਗਾਉਣਾ, I think ਬਹੁਤ ਸਾਰੇ ਜਾਣੇ ਦਾ ਡ੍ਰੀਮ ਹੋਏਗਾ, ਜਿਹੜਾ ਮੇਰਾ ਮੇਰਾ ਵੀ ਇੱਦਾਂ ਸੀ, ਮੇਰਾ ਪੂਰਾ ਹੋਇਆ ਉਹ ਡ੍ਰੀਮ। ਮਿਊਜ਼ਿਕ ਦੀ ਗੱਲ ਕਰੀਏ, I think ਜਿਹੜੇ ਭਾਜੀ ਵਾਲੇ ਗਾਣੇ ਆ, ਉਹ ਭਾਜੀ ਨੇ ਆਪ ਹੀ ਤਿਆਰ ਕੀਤੇ ਨੇ ਸਾਰੇ, ਅ, ਕਿਉਂਕਿ ਅ, ਭਾਜੀ ਦਾ ਜਿਹੜਾ ਇੱਕ ਮਿਊਜ਼ਿਕ ਨੂੰ ਲੈ ਕੇ ਨਜ਼ਰੀਆ ਆ, ਜਿਹੜਾ ਇੱਕ ਮਿਊਜ਼ਿਕ ਨੂੰ ਲੈ ਕੇ ਅ, ਜੁੜਨ ਦਾ ਤਰੀਕਾ ਜਾਂ ਲੋਕਾਂ ਨੂੰ ਜੋੜਨ ਦਾ ਤਰੀਕਾ, ਉਹ ਸਾਡੇ ਤੋਂ ਥੋੜ੍ਹਾ ਜਿਹਾ ਅੱਡ ਆ। ਸੋ ਆਪਾਂ ਉਹਦੇ 'ਚ ਮੇਰਾ ਆਪਣਾ ਇੱਕ ਸਟਾਈਲ ਆ, ਭਾਈ ਦਾ ਆਪਣਾ ਸਟਾਈਲ ਆ, ਬਟ ਆਉਣ ਵਾਲੇ ਸਮੇਂ 'ਚ I think ਜਦੋਂ ਹੋਰ ਇੱਕ ਦੂਜੇ ਨੂੰ ਜਾਣ ਜਾਂਦਾ ਬੰਦਾ, ਜਦੋਂ ਇੱਕ ਹੋਰ ਦੂਜੇ ਨੂੰ ਇੱਕ ਦੂਜੇ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਕਰਦੇ ਨੇ, ਫਿਰ ਥੋੜ੍ਹੇ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਬਟ ਇਹ ਵਾਲੀ ਫਿਲਮ ਦਾ ਮਿਊਜ਼ਿਕ, ਜਿਹੜੇ ਮੇਰੇ ਗਾਣੇ ਆ, ਉਹ ਮੈਂ ਆਪ ਤਿਆਰ ਕੀਤੇ ਨੇ, ਭਾਜੀ ਵਾਲੇ ਗਾਣੇ ਭਾਈ ਨੇ ਖੁਦ ਤਿਆਰ ਕੀਤੇ ਨੇ।